ਹੈਲੋ ਦੋਸਤੋ, welcome to Doorstep Education Point. ਕਾਫੀ ਸਾਰੇ ਸਟੂਡੈਂਟ ਦੁਆਰਾ ਇੱਕੋ ਸਵਾਲ ਪੁੱਛਿਆ ਜਾਂਦਾ ਕਿ ਸਰ, ਮੇਰਾ ਦਿਲ ਨਹੀਂ ਕਰਦਾ ਸਟੱਡੀ ਕਰਨ ਨੂੰ, ਮੈਂ ਕਰਾਂ ਕੀ? ਜਦੋਂ ਅਸੀਂ ਨੋਟਸ ਲੈ ਕੇ ਪੜਨ ਬੈਠਦੇ ਹਾਂ ਤਾਂ ਇੰਜ ਲੱਗਦਾ ਮੈਨੂੰ ਸਾਰਾ ਕੁਝ ਆਉਂਦਾ ਆ। ਫਿਰ ਇਹਨਾਂ ਨੇ ਐਗਜ਼ਾਮਪਲ ਦਿੱਤੀ ਕਿ ਮੈਂ ਚੰਡੀਗੜ੍ਹ ਟੀਜੀਟੀ ਦਾ ਐਗਜ਼ਾਮ ਦਿੱਤਾ ਤੇ ਉੱਥੇ ਪਤਾ ਲੱਗਿਆ ਕਿ ਮੈਨੂੰ ਕੁਝ ਵੀ ਨਹੀਂ ਆਉਂਦਾ ਸੀਗਾ, ਜਾਂ ਮੇਰੀ ਕਿੰਨੀ ਕੁ ਪ੍ਰੀਪਰੇਸ਼ਨ ਸੀਗੀ ਉਹਦੇ ਬਾਰੇ ਪਤਾ ਲੱਗ ਗਿਆ। ਸੋ ਇੱਥੇ ਮੈਂ ਇੱਕੋ ਗੱਲ ਕਹਿਣੀ ਚਾਹੁੰਦਾ ਆ, ਜੇਕਰ ਤੁਹਾਡਾ ਪੜਨ ਦਾ ਦਿਲ ਨਹੀਂ ਕਰਦਾ, ਕਿਉਂਕਿ ਇਹ ਕਮੈਂਟ ਕਿਸੇ ਫੀਮੇਲ ਕੈਂਡੀਡੇਟ ਨੇ ਕੀਤਾ ਆ, ਇਸ ਕਰਕੇ ਮੇਰਾ ਜਵਾਬ ਵੀ ਇਸ ਤਰ੍ਹਾਂ ਦਾ ਹੋਊਗਾ। ਜਿਹੜੀਆਂ ਫੀਮੇਲਸ ਹੁੰਦੀਆਂ ਨੇ, ਜੇਕਰ ਉਹਨਾਂ ਕੋਲ ਜੌਬ ਨਹੀਂ ਹੁੰਦੀ, ਸੈਲਫ ਡਿਪੈਂਡੈਂਟ ਨਹੀਂ ਹੁੰਦੀਆਂ, ਤਾਂ ਉਹਨਾਂ ਨੂੰ ਜ਼ਿੰਦਗੀ ਵਿੱਚ ਬੜੇ ਹੀ ਕੰਪਰੋਮਾਈਜ਼ਸ ਕਰਨੇ ਹੁੰਦੇ ਆ। ਸਾਰਿਆਂ ਨਾਲ ਤਾਂ ਐਦਾਂ ਨਹੀਂ ਹੁੰਦਾ, ਬਟ ਮੈਕਸਿਮਮ ਕੇਸਿਸ ਦੇ ਵਿੱਚ ਇਹ ਜਿਹੜੀਆਂ ਗੱਲਾਂ ਨੇ ਜੀ ਵੇਖਣ ਨੂੰ ਮਿਲਦੀਆਂ ਨੇ। ਮੈਂ ਮੰਨ ਕੇ ਚੱਲ ਰਿਹਾ ਕਿ ਤੁਸੀਂ ਅਨਮੈਰਿਡ ਹੋ ਤਾਂ ਤੁਹਾਨੂੰ ਇਹਨਾਂ ਗੱਲਾਂ ਬਾਰੇ ਇੰਨਾ ਜ਼ਿਆਦਾ ਨਹੀਂ ਪਤਾ ਹੋਊਗਾ, ਬਟ ਜਦੋਂ ਤੁਹਾਡੇ ਕੋਲ ਜੌਬ ਹੋਵੇਗੀ ਤਾਂ ਮੈਰਿਜ ਤੋਂ ਬਾਅਦ ਵੀ ਕਹਿ ਸਕਦੇ ਹਾਂ ਕਿ ਜਿਹੜੀ ਤੁਹਾਡੀ ਇੰਪੋਰਟੈਂਸ ਹੈਗੀ ਆ, ਤੁਹਾਡੀ ਵੈਲਿਊ ਹੈਗੀ ਆ, ਉਹ ਜ਼ਿਆਦਾ ਹੋਵੇਗੀ। ਐਂਡ ਮੈਨੂੰ ਯਾਦ ਆਉਂਦਾ ਹੁੰਦਾ ਕਿ ਜਦੋਂ ਮੈਂ ਗਿਆਰ੍ਹਵੀਂ ਜਮਾਤ ਵਿੱਚ ਪੜ੍ਹਦਾ ਹੁੰਦਾ ਸੀਗਾ, ਦੋ ਹਜ਼ਾਰ ਤੇਰਾਂ ਚੌਦਾਂ ਦੀ ਗੱਲ ਹੈ, ਉੱਥੇ ਇੱਕ ਇਕਨੋਮਿਕਸ ਵਾਲੇ ਸਰ ਹੁੰਦੇ ਸੀ ਮੇਰੇ, ਉਹ ਮੈਨੂੰ ਸਮਝਾਉਂਦੇ ਹੁੰਦੇ ਸੀਗੇ। ਮੈਨੂੰ ਤਾਂ ਚਲੋ ਕੀ ਸਮਝਾਉਂਦੇ ਸੀਗੇ, ਸਾਰੀ ਕਲਾਸ ਨੂੰ ਹੀ ਸਮਝਾਉਂਦੇ ਹੁੰਦੇ ਸੀਗੇ, ਖਾਸ ਕਰਕੇ ਮੁੰਡਿਆਂ ਨੂੰ, ਕਿ ਵੇਖੋ ਤੁਹਾਡੇ ਕੋਲ ਭਾਂਡੇ ਮਾਂਜਣ ਵਾਲੀ ਆਪਸ਼ਨ ਨਹੀਂ ਹੈਗੀ। ਉਹਨਾਂ ਦਾ ਕਹਿਣ ਦਾ ਭਾਵ ਇਹ ਹੁੰਦਾ ਸੀਗਾ ਕਿ ਜਿਹੜੀਆਂ ਫੀਮੇਲਸ ਹੁੰਦੀਆਂ ਨੇ, ਵਿਆਹ ਤੋਂ ਬਾਅਦ ਇਹਨਾਂ ਦਾ ਸਰ ਜਾਣਾ ਆ, ਬਟ ਤੁਹਾਡਾ ਨਹੀਂ ਸਰਨਾ। ਇਹ ਮੇਲ ਦੇ ਲਈ MOTIVATION ਹੈ, ਬਟ ਇੱਥੇ ਮੈਂ ਫੀਮੇਲ ਦੀ ਵੀ ਗੱਲ ਕਰ ਰਿਹਾ। ਉਹ ਟਾਈਮ ਹੋਰ ਸੀ। ਅੱਜ ਦੀ ਜੇਕਰ ਮੈਂ ਗੱਲ ਕਰਾਂ ਤਾਂ ਅੱਜ ਤੁਸੀਂ ਇੰਨਾ ਜ਼ਿਆਦਾ ਪੜ੍ਹ ਲਿਖ ਕੇ ਕੀ ਤੁਸੀਂ ਸੋਚਦੇ ਹੋ ਕਿ ਤੁਸੀਂ ਸਿਰਫ ਭਾਂਡੇ ਮਾਂਜਣ ਦੇ ਲਈ ਹੀ ਆਪਦੀ ਜਿਹੜੀ ਡਿਗਰੀ ਹੈਗੀ ਆ, ਗ੍ਰੈਜੂਏਸ਼ਨ ਹੈਗੀ ਆ, ਬੀਐਡ ਹੈਗੀ ਆ, ਉਹ ਕੀਤੀ ਆ? ਕੰਮ ਚਲੋ ਕੋਈ ਛੋਟਾ ਵੱਡਾ ਨਹੀਂ ਹੁੰਦਾ, ਘਰ ਦੇ ਕੰਮ ਚਲੋ ਸਾਰੇ ਕਰਦੇ ਆ, ਆਪਣੇ ਮਦਰ ਫਾਦਰ ਕੰਮ ਤਾਂ ਚਲੋ ਸਾਰੇ ਹੀ ਕਰਦੇ ਆ। ਕਿਸੇ ਵੀ ਐਂਗਲ ਤੋਂ ਮੈਂ ਕਿਸੇ ਕੰਮ ਨੂੰ ਛੋਟਾ ਵੱਡਾ ਨਹੀਂ ਦੱਸ ਰਿਹਾ, ਮੈਂ ਜਸਟ ਐਗਜ਼ਾਮਪਲ ਦੇ ਰਿਹਾ ਕਿ ਜੀਵਨ ਦੇ ਵਿੱਚ, ਫਿਊਚਰ ਦੇ ਵਿੱਚ ਤੁਹਾਨੂੰ ਕਾਫੀ ਕੰਪਰੋਮਾਈਜ਼ ਕਰਨੇ ਪੈਣਗੇ ਜੇਕਰ ਤੁਸੀਂ ਹੁਣ ਵਾਲਾ ਟਾਈਮ ਸਟੱਡੀ ਨੂੰ ਨਾ ਦਿੱਤਾ। ਸੋ ਸਿੰਪਲ ਜਿਹੀ ਗੱਲ ਇਹ ਹੈ ਕਿ ਜੇਕਰ ਤੁਹਾਡਾ ਪੜਨ ਦਾ ਦਿਲ ਨਹੀਂ ਕਰਦਾ ਨਾ, ਤੇ ਤੁਸੀਂ ਫਿਊਚਰ ਬਾਰੇ ਸੋਚ ਕੇ ਰੱਖੋ ਕਿ ਮੈਨੂੰ ਆਹ ਸਾਰੇ ਜਿਹੜੇ ਕੰਮ ਹੈਗੇ ਆ ਜੀ, ਉਹ ਕਰਨੇ ਹੀ ਪੈਣੇ ਆ। ਬਾਕੀ ਹੋ ਸਕਦਾ ਕੁਝ ਸਾਥੀਆਂ ਨੂੰ ਮੇਰੀ ਗੱਲ ਚੰਗੀ ਵੀ ਨਾ ਲੱਗੀ ਹੋਵੇ, ਬਟ ਸੱਚਾਈ ਤਾਂ ਹਮੇਸ਼ਾ ਕੌੜੀ ਹੀ ਹੁੰਦੀ ਹੈ। ਮੇਰੀਆਂ ਗੱਲਾਂ ਸੁਣਨ ਤੋਂ ਬਾਅਦ ਮੈਂ ਉਮੀਦ ਇਹੀ ਕਰੂੰਗਾ, ਜਿਨ੍ਹਾਂ ਸਾਥੀ ਨੇ ਕਮੈਂਟ ਕੀਤਾ ਆ, ਮਨੀਸ਼ਾ ਰਾਜਪੂਤ, ਕਿ ਤੁਸੀਂ ਆਪਦੀ ਸਟੱਡੀ ਤੇ ਜ਼ਿਆਦਾ ਧਿਆਨ ਦਿਵੋ, ਵੱਧ ਤੋਂ ਵੱਧ ਰਿਵੀਜ਼ਨ ਕਰੋ, ਦੁਹਰਾਈ ਕਰੋ ਜੋ ਕੁਝ ਤੁਸੀਂ ਪੜ੍ਹ ਲਿਆ ਹੈ। ਜੇਕਰ ਕੋਈ ਚੀਜ਼ ਨਹੀਂ ਸਮਝ ਲੱਗਦੀ ਤਾਂ ਉਹਨੂੰ ਸਕਿਪ ਕਰਕੇ ਅੱਗੇ ਤੁਸੀਂ ਪੜ੍ਹਦੇ ਰਹੋ। ਆਪਦੇ ਫਿਊਚਰ ਬਾਰੇ ਸੋਚੋ, ਥੋੜਾ ਜਿਹਾ ਸੈਲਫਿਸ਼ ਬਣੋ, ਕਿਉਂਕਿ ਜਿਹੜਾ ਸਮਾਂ ਹੈਗਾ ਆ ਬੜਾ ਕੀਮਤੀ ਹੈ। ਇੱਕ ਵਾਰ ਲੰਘਿਆ ਸਮਾਂ ਮੁੜ ਕੇ ਕਦੇ ਨਹੀਂ ਆਉਂਦਾ। ਇੱਕ ਵਾਰ ਤੁਹਾਡੀ ਉਮਰ ਲੰਘ ਗਈ, ਤੁਹਾਡਾ ਵਿਆਹ ਹੋ ਗਿਆ, ਫਿਰ ਬਾਅਦ ਵਿੱਚ ਜਿਹੜਾ ਇਹ ਮੌਕਾ ਹੈਗਾ ਆ ਇਹ ਦੁਬਾਰਾ ਨਹੀਂ ਮਿਲਣਾ। ਫਿਰ ਤੁਸੀਂ ਸੋਚਿਆ ਕਰੋਗੇ ਕਿ ਜਦੋਂ ਯੰਗ ਲਾਈਫ ਦੇ ਵਿੱਚ ਜਦੋਂ ਅਸੀਂ ਅਨਮੈਰਿਡ ਸੀਗੇ, ਫੈਮਿਲੀ ਕੋਲ ਹੈਗੇ ਸੀ, ਕਾਸ਼ ਉਦੋਂ ਆਪਾਂ ਜ਼ਿਆਦਾ ਧਿਆਨ ਦਿੱਤਾ ਹੁੰਦਾ ਤੇ ਹੁਣ ਨੂੰ ਸਾਡੇ ਕੋਲ ਜੌਬ ਹੋਣੀ ਸੀ, ਅਸੀਂ ਸੈਲਫ ਡਿਪੈਂਡੈਂਟ ਹੋਣੇ ਸੀਗੇ, ਹਸਬੈਂਡ ਦੇ ਘਰ ਵੀ ਮੇਰੀ ਕਾਫੀ ਇੱਜ਼ਤ ਹੋਣੀ ਸੀਗੀ। ਸੋ ਇਹਨਾਂ ਗੱਲਾਂ ਨੂੰ ਤੁਸੀਂ ਧਿਆਨ ਵਿੱਚ ਰੱਖ ਲਿਆ ਕਰੋ। ਬਾਕੀ ਜਿਹੜੀਆਂ ਫੀਮੇਲਸ ਮੈਰਿਡ ਹੁੰਦੀਆਂ ਨੇ, ਸਾਨੂੰ ਚੰਗੇ ਤਰੀਕੇ ਨਾਲ ਪਤਾ ਕਿ ਉਹ ਜਿਹੜਾ ਸਟੱਡੀ ਲਈ ਸਮਾਂ ਕੱਢਦੀਆਂ ਨੇ, ਉਹ ਕਿੰਨਾ ਜ਼ਿਆਦਾ ਸੰਘਰਸ਼ ਕਰਕੇ ਆਪਦਾ ਜਿਹੜਾ ਸਮਾਂ ਹੈਗਾ ਜੀ ਉਹ ਕੱਢਦੀਆਂ ਨੇ, ਕਿਉਂਕਿ ਉਹਨਾਂ ਨੇ ਘਰ ਦੇ ਕਿੰਨੇ ਸਾਰੇ ਕੰਮ ਕਰਨੇ ਹੁੰਦੇ ਆ। ਐਂਡ ਮੇਰੇ ਇੱਕ ਦੀਦੀ ਵੀ ਹੈਗੇ ਸੀਗੇ ਜਿਨ੍ਹਾਂ ਨੇ ਦੋ ਹਜ਼ਾਰ ਇੱਕੀ ਦੇ ਵਿੱਚ ਤੇਈ ਬਾਨਵੇਂ ਕਾਡਰ ਦੇ ਵਿੱਚ ਆਪਦੀ ਜਿਹੜੀ ਇੰਗਲਿਸ਼ ਮਾਸਟਰ ਕਾਡਰ ਦੀ ਪ੍ਰੀਖਿਆ ਬੜੇ ਹੀ ਵਧੀਆ ਨੰਬਰਾਂ ਨਾਲ ਕਲੀਅਰ ਕੀਤੀ ਸੀਗੀ। ਸੋ ਉਹ ਆਪ ਵੀ ਦੱਸਦੇ ਹੁੰਦੇ ਸੀਗੇ ਕਿ ਬਈ ਘਰ ਦੇ ਕੰਮ ਤਾਂ ਚਲੋ ਕਰਨੇ ਹੀ ਪੈਂਦੇ ਆ ਤੇ ਹੁਣ ਉਹਦੇ ਵਿੱਚ ਆਪਾਂ ਕੀ ਕਰ ਸਕਦੇ ਹਾਂ। ਸੋ ਹਰੇਕ ਦੇ ਘਰ ਇਹੋ ਜਿਹਾ ਮਾਹੌਲ ਨਹੀਂ ਮਿਲਦਾ ਮਿਲਦਾ ਪੜਨ ਵਾਲਾ, ਜੇਕਰ ਮੈਂ ਗੱਲ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂ। ਸੋ ਦੋਸਤੋ, ਆਪਦੇ ਟਾਈਮ ਨੂੰ ਪ੍ਰੋਪਰ ਯੂਟਿਲਾਈਜ਼ ਕਰੋ। Thank you so much for watching. God bless you all.